ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਭਰਾਵੋ, ਠੀਕ ਠਾਕ ਹੋ? ਲਓ ਜੀ, ਕਰਾਈਏ ਸ਼ੌਂਕ ਬਾਈ ਬਰੀਡਰ ਦਾ। ਇਹ ਬਾਈ ਰਾਜਨ ਵਾਲਾ ਕਬੂਤਰ ਹੈ ਤੇ ਮਦੀਨ ਮੀਰਾਬ ਲੱਗੀ ਹੋਈ ਹੈ ਇਹਦੇ ਨਾਲ ਤੇ ਬਹੁਤ ਚੰਗਾ ਰਿਜ਼ਲਟ ਆ ਬਾਈ ਇਹਨਾਂ ਦਾ। ਇਹ ਨਾਰਾ ਵੱਡਾ ਬਾਈ, ਠੀਕ ਹੈ ਜੀ, ਖੱਟੀਆਂ ਅੱਖਾਂ ਤੇ ਆਹ ਮੀਰਾਬ ਮਦੀਨ ਇਹਦੇ ਨਾਲ ਹੀ। ਕਰੋ ਬਾਈ ਚੈੱਕ, ਦੋ ਛੱਲਿਆਂ ਵਾਲੀ ਆਹ ਜੋੜਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਭਰਾ ਕਮੈਂਟਾਂ 'ਚ। ਕਰੋ ਚੈੱਕ ਬਾਈ, ਬੱਚੇ ਬਹੁਤ ਚੰਗੇ ਉੱਡਦੇ ਇਹਨਾਂ ਦੇ, ਬਹੁਤ ਚੰਗੇ ਬਾਈ। ਤੇ ਜਿਹੜੇ ਨਵੇਂ ਵੀਰ ਵੀਡੀਓ ਦੇਖਦੇ ਆ ਬਾਈ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਦੇਖਣ ਨੂੰ ਮਿਲਣ, ਕਿ ਆਪਾਂ ਵਧੀਆ ਵਧੀਆ ਜਾਨਵਰਾਂ ਦੇ ਸ਼ੌਂਕ ਕਰਾਉਂਦੇ ਰਹਿੰਦੇ ਆ ਤੇ ਸਪੋਰਟ ਕਰਦੇ ਰਿਹਾ ਕਰੋ ਮੇਰਾ ਭਰਾ। ਦਿਲੋਂ ਧੰਨਵਾਦ ਹੈ ਉਹਨਾਂ ਦਾ ਜਿਹੜੇ ਵੀਰ ਆਪਣੇ ਨਾਲ ਜੁੜੇ ਆ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਵਧੀਆ ਕਮੈਂਟ।